ਗੱਲ ਕਰਦੇ ਟੈਂਪਰੇਚਰ ਦੀ, ਜਿਹੜਾ ਕੱਲ੍ਹ ਸੀਗਾ ਉਹ ਤੀਹ ਇਕੱਤੀ ਡਿਗਰੀ ਦਾ ਜਿਹੜਾ ਉਹ ਦੱਸਿਆ ਗਿਆ ਸੀ ਐਨਵਾਇਰਮੈਂਟ ਵਿਭਾਗ ਵੱਲੋਂ ਕਿ ਇੰਨਾ ਕੁ ਰਹੂਗਾ, ਪਰ ਉਸ ਤੋਂ ਵੀ ਜ਼ਿਆਦਾ ਵੱਧ ਗਿਆ ਸੀ ਬਾਅਦ ਦੁਪਹਿਰ ਤੱਕ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਮੌਸਮ ਜਦੋਂ ਗਰਮ ਹੁੰਦਾ ਤਾਂ ਉਦੋਂ ਸਿਟੀ ਆਫ Calgary ਨੂੰ ਫਿਕਰ ਹੋ ਜਾਂਦਾ ਕਿ ਸਾਡੀ ਜਿਹੜੀ ਪਾਣੀ ਦੀ ਸਪਲਾਈ ਆ, ਉਹਦੇ 'ਚ ਕੋਈ ਵਿਘਨ ਨਾ ਪੈ ਜੇ, ਪਾਣੀ ਦੀ ਵਰਤੋਂ ਬਹੁਤ ਜ਼ਿਆਦਾ ਹੋਣ ਲੱਗ ਪੈਂਦੀ ਹੈ। ਗਰਮੀਆਂ ਦਾ ਪਿਛਲਾ ਸਾਰਾ ਹੀ ਲਗਭਗ ਸੀਜ਼ਨ ਜਿਹੜਾ ਉਹਦੇ 'ਤੇ ਪਾਬੰਦੀਆਂ ਲੱਗੀ ਦੀਆਂ ਪਾਣੀ ਦੀ ਵਰਤੋਂ ਤੇ, ਕਿ ਆਊਟਡੋਰ ਪਾਣੀ ਦੀ ਵਰਤੋਂ ਦਾ ਲਗਭਗ ਸਾਰੀਆਂ ਗਰਮੀਆਂ ਦਾ ਸੀਜ਼ਨ ਜਿਹੜਾ ਪਿਛਲਾ ਉਹ ਉਹਦੇ 'ਚ ਪਾਬੰਦੀ ਲੱਗੀ ਰਹੀ ਆ। ਇਸ ਵਾਰ ਵੀ ਜਦੋਂ ਕੱਲ੍ਹ ਗਰਮੀ ਪਈ ਹੈ, ਨਾਲ ਦੀ ਨਾਲ ਸਿਟੀ ਮੈਨੇਜਰ ਜਿਹੜੇ ਆ ਕਿ ਸਾਡੇ ਨਿਕੋਲ ਨਿਊਟਨ, ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਰਿਵਰ ਤੋਂ ਜੋ ਸਪਲਾਈ ਆ ਰਹੀ ਹੈ ਉਹਨੂੰ ਵੀ ਮੋਨੀਟਰ ਕੀਤਾ ਜਾ ਰਿਹਾ ਤੇ ਜਿਹੜੀਆਂ ਗਰਮ ਜਿਹੜੀਆਂ ਮੌਸਮ ਦੀਆਂ ਜਿਹੜੀਆਂ ਹਾਲਤਾਂ ਗਰਮੀ ਦੀਆਂ, ਉਹਨਾਂ ਨੂੰ ਵੀ ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਅਸੀਂ ਪਾਣੀ ਦੀ ਡਿਮਾਂਡ ਜਿਹੜੀ ਸਾਰੇ ਲੋਕਾਂ ਦੀ ਪੂਰੀ ਕਰ ਸਕੀਏ। ਸੋ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਤਾਂ ਫਿਰ ਜਿਹੜੇ ਲਾਨ ਹੁੰਦੇ ਸਾਡੇ ਜਾਂ ਬੈਕਯਾਰਡ ਹੁੰਦੇ, ਉਹਨਾਂ 'ਚ ਪਾਣੀ ਦੀ ਵਰਤੋਂ ਘਟਾਉਣ ਦੀ ਜ਼ਰੂਰ ਉਹਨਾਂ ਦਾ ਜਿਹੜਾ ਕਈ ਵਾਰੀ ਤਾਂ ਐਡਵਾਈਜ਼ਰੀ ਹੁੰਦੀ ਹੈ ਔਰ ਕਈ ਵਾਰੀ ਫਿਰ ਰੈਸਟ੍ਰਿਕਸ਼ਨ ਵੀ ਲਾਉਣੀਆਂ ਪੈਂਦੀਆਂ। ਉਹਨਾਂ ਦਾ ਮਕਸਦ ਆ, ਉਹਨਾਂ ਕਿਹਾ ਵੀ ਜਿਹੜੀ ਵਾਟਰ ਸਪਲਾਈ ਹੈ ਸਾਰੇ ਲੋਕਾਂ ਤੱਕ ਵਧੀਆ ਤਰੀਕੇ ਨਾਲ ਪਹੁੰਚ ਜੇ। ਇਸ ਕਰਕੇ ਉਹਨਾਂ ਨੇ ਕਿਹਾ ਵੀ ਜਦੋਂ ਚਾਲੀ ਪਰਸੈਂਟ ਜਿਹੜੀ ਵਰਤੋਂ ਹੈ ਇਹਨਾਂ ਦਿਨਾਂ ਦੇ ਵਿੱਚ ਪਾਣੀ ਦੀ ਵੱਧ ਜਾਂਦੀ ਆ, ਜਿਹਦੇ ਕਰਕੇ ਉਹਦਾ ਕਾਰਨ ਇਹੀ ਹੈ ਕਿ ਤੁਸੀਂ ਲਾਨ ਨੂੰ, ਗਾਰਡਨਸ ਨੂੰ, ਆਪਣੇ ਨੂੰ ਜਿਹੜੇ ਤੁਸੀਂ ਬੂਟੇ ਦਰਖਤ ਲਾਏ ਜਾਂ ਕੁਝ ਸਬਜ਼ੀਆਂ ਅਸੀਂ ਬੈਕਯਾਰਡ 'ਚ ਲਾ ਦਿੰਦੇ, ਉਹਨਾਂ ਨੂੰ ਘਾਹ ਨੂੰ ਵੈਸੇ ਪਾਣੀ ਲਾਉਣਾ ਹੀ ਲਾਉਣਾ ਹੁੰਦਾ।